ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਜਿਹੜੀ ਇਹ ਸੱਚੀ ਘਟਨਾ ਵਾਪਰੀ ਕਰਨਾਟਕਾ ਦੇ ਬੈਂਗਲੁਰੂ ਦੇ ਵਿੱਚ, ਹੁਣ ਆਪਾਂ ਬੈਂਗਲੁਰੂ ਕਹਿੰਦੇ ਆ ਉਹਨੂੰ, ਕਿਸੇ ਟਾਈਮ ਬੈਂਗਲੌਰ ਕਿਹਾ ਜਾਂਦਾ ਸੀ, ਉੱਥੇ ਇਹ ਘਟਨਾ ਜੁੜੀ ਆ ਜੀ ਸਾਹਿਲ ਤੇ ਤਾਨੀਆ ਦੇ ਨਾਲ। ਸਾਹਿਲ ਦਾ ਹੁਣੇ-ਹੁਣੇ ਵਿਆਹ ਹੋਇਆ ਸੀ ਤਾਨੀਆ ਨਾਮ ਦੀ ਲੜਕੀ ਦੇ ਨਾਲ ਤੇ ਉਹ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਬਹੁਤ ਵਧੀਆ ਲੈਵਲ ਤੇ ਜੌਬ ਕਰਦਾ ਸੀ ਜਿਹੜਾ ਸਾਹਿਲ ਹੈ। ਸਾਹਿਲ ਜਦੋਂ ਵਿਆਹ ਤੋਂ ਬਾਅਦ ਕੁਝ ਦੇਰ ਆਪਣੇ ਕੰਮ ਤੇ ਜਾਂਦਾ ਵਾ ਤਾਂ ਉਹਨੂੰ ਪਤਾ ਲੱਗਦਾ ਕਿ ਹੁਣ ਉਹਦੀ ਜਿਹੜੀ ਟਰਾਂਸਫਰ ਆ ਮੁੰਬਈ ਦੇ ਵਿੱਚ ਹੋ ਜਾਣੀ ਆ। ਉਹਨੂੰ ਕੁਝ ਦੇਰ ਦਾ ਇੱਕ ਪ੍ਰੋਜੈਕਟ ਦਿੱਤਾ ਗਿਆ ਵਾ ਵੀ ਥੋੜ੍ਹੀ ਦੇਰ ਲਈ ਉਹਨੇ ਮੁੰਬਈ ਜਾ ਕੇ ਰਹਿਣਾ ਵਾ। ਉਹਨੂੰ ਪਹਿਲਾਂ ਪਹਿਲਾਂ ਅਜੀਬ ਲੱਗਦਾ ਕਿ ਹੁਣੇ ਹੁਣੇ ਵਿਆਹ ਹੋਇਆ ਵੀ ਮੈਂ ਕਿੱਦਾਂ ਆਪਣੀ ਪਤਨੀ ਤਾਨੀਆ ਨੂੰ ਛੱਡ ਕੇ ਜਾ ਸਕਦਾ, ਪਰ ਉਹ ਪ੍ਰੋਜੈਕਟ ਇੰਨਾ ਜ਼ਰੂਰੀ ਸੀ ਕੰਪਨੀ ਵੱਲੋਂ, ਉਹ ਜਵਾਬ ਨਹੀਂ ਸੀ ਦੇ ਸਕਦਾ, ਉਹਨੂੰ ਜਾਣਾ ਹੀ ਪੈਣਾ ਸੀ ਤੇ ਹਲੇ ਤਾਨੀਆ ਨੂੰ ਉਹ ਨਾਲ ਵੀ ਲੈ ਕੇ ਨਹੀਂ ਸੀ ਜਾ ਸਕਦਾ। ਚਲੋ ਜੀ, ਖੁਦ ਉਹ ਆਪ ਮੁੰਬਈ ਚਲਿਆ ਜਾਂਦਾ। ਤਾਨੀਆ ਇੱਥੇ ਆਪਣੇ ਸੱਸ ਤੇ ਸਹੁਰੇ ਦੇ ਕੋਲ ਰਹਿੰਦੀ ਸੀਗੀ ਬੈਂਗਲੁਰੂ ਦੇ ਵਿੱਚ। ਤਾਂ ਕੁਝ ਸਮਾਂ ਉੱਥੇ ਬਿਤਾ ਕੇ ਫਿਰ ਉਹ ਜਿਹੜਾ ਤਾਨੀਆ ਨੂੰ ਉੱਥੇ ਬੁਲਾਉਣ ਦੇ ਸਾਰੇ ਜਿਹੜੇ ਵੀ ਫੋਰਮੈਲਟੀਆਂ ਸੀਗੀਆਂ, ਜੋ ਵੀ ਉਹਨੇ ਘਰ ਵਗੈਰਾ ਉੱਥੇ ਲੈਣਾ ਸੀ ਫੈਮਿਲੀ ਵਾਲਾ, ਉਹ ਸਾਰਾ ਅਰੇਂਜਮੈਂਟ ਉਹਨੇ ਕਰ ਲਿਆ ਜਦੋਂ ਸਾਹਿਲ ਨੇ। ਹੁਣ ਉਹ ਫੈਸਲਾ ਕਰਦਾ ਕਿ ਤਾਨੀਆ ਵੀ ਉਹਨੂੰ ਉੱਥੇ ਮਤਲਬ ਉਹਨੂੰ ਲੈ ਜਾਂਦਾ, ਉੱਥੇ ਉਹਦੇ ਨਾਲ ਹੀ ਰਹੂਗੀ। ਤਾਨੀਆ ਇਹ ਗੱਲ ਸੁਣ ਕੇ ਬਹੁਤ ਖੁਸ਼ ਹੁੰਦੀ ਆ ਕਿ ਉਹਨੇ ਹੁਣ ਮੁੰਬਈ ਸ਼ਹਿਰ ਜਾਣਾ ਵਾ। ਉਹਨੂੰ ਸ਼ੁਰੂ ਤੋਂ ਮੁੰਬਈ ਸ਼ਹਿਰ ਜਾਣ ਦਾ ਬੜਾ ਕਰੇਜ਼ ਸੀਗਾ। ਉਹਨੂੰ ਮਤਲਬ ਉਹਨੂੰ ਇਹ ਲੱਗਦਾ ਸੀ ਵੀ ਉੱਥੇ ਫਿਲਮ ਸਟਾਰ ਨੇ, ਉੱਥੇ ਹੋਰ ਸਾਰੇ ਸੈਲੀਬ੍ਰਿਟੀਜ਼ ਨੇ, ਵੀ ਕਾਫੀ ਵੱਡਾ ਸ਼ਹਿਰ ਆ। ਤੇ ਤਾਨੀਆ ਨੂੰ ਇੱਕ ਤਰ੍ਹਾਂ ਦਾ ਇੱਕ ਸੁਪਨਾ ਸੀਗਾ ਉੱਥੇ ਜਾਣ ਦਾ, ਜਿਹੜਾ ਹੁਣ ਪੂਰਾ ਹੋਣ ਲੱਗਿਆ ਸੀ। ਹੁਣ ਦਿੱਕਤ ਇਹ ਸੀ ਕਿ ਸਾਹਿਲ ਵਾਪਸ ਨਹੀਂ ਸੀ ਆ ਸਕਦਾ ਬੈਂਗਲੁਰੂ, ਤਾਨੀਆ ਨੂੰ ਇਕੱਲੀ ਨੂੰ ਉੱਥੇ ਜਾਣਾ ਪੈਣਾ ਸੀਗਾ ਮੁੰਬਈ 'ਚ। ਤਾਂ ਉਹਦੀ ਟਿਕਟ ਜਿਹੜੀ ਬੁੱਕ ਕਰਾ ਦਿੱਤੀ ਜਾਂਦੀ ਆ ਜੀ ਤਾਨੀਆ ਦੀ, ਡੇਟ ਦੱਸ ਦਿੱਤੀ ਜਾਂਦੀ ਵੀ ਇੰਨੀ ਤਰੀਕ ਨੂੰ ਜਿਹੜੀ ਤੇਰੀ ਟ੍ਰੇਨ ਆ। ਹੁਣ ਘੱਟੋ ਘੱਟ ਪੰਦਰਾਂ ਸੋਲਾਂ ਘੰਟੇ ਦਾ ਸਫ਼ਰ ਸੀ। ਜਿਹੜੇ ਸੱਸ ਸਹੁਰਾ ਸੀ ਉਹਨਾਂ ਨੂੰ ਵੀ ਟੈਨਸ਼ਨ ਸੀ ਤੇ ਸਾਹਿਲ ਨੂੰ ਵੀ ਟੈਨਸ਼ਨ ਸੀ, ਪਰ ਫਿਰ ਵੀ ਉਹ ਮਜਬੂਰੀ ਦੇ ਵਿੱਚ ਸਾਰਾ ਕੁਝ ਕੀਤਾ ਜਾਂਦਾ ਕਿ ਤਾਨੀਆ ਇਕੱਲੀ ਹੀ ਬਾਈ ਟ੍ਰੇਨ ਮੁੰਬਈ ਆਊਗੀ। ਉਹ ਦਿਨ ਆ ਜਾਂਦਾ ਜੀ ਤੇ ਟ੍ਰੇਨ ਦੇ ਵਿੱਚ ਤਾਨੀਆ ਬੈਠ ਜਾਂਦੀ ਆ। ਬੈਠ ਕੇ ਸਭ ਤੋਂ ਪਹਿਲਾਂ ਆਪਣੇ ਸੱਸ ਸਹੁਰੇ ਨੂੰ ਫੋਨ ਕਰ ਦਿੰਦੀ ਆ ਕਿ ਮੈਂ ਠੀਕ ਠਾਕ ਬੈਠ ਗਈ ਆ। ਉਸ ਤੋਂ ਬਾਅਦ ਸਾਹਿਲ ਨੂੰ ਫੋਨ ਕਰਦੀ ਆ ਕਿ ਮੈਂ ਠੀਕ ਠਾਕ ਟ੍ਰੇਨ ਦੇ ਵਿੱਚ ਬੈਠ ਗਈ ਆ, ਮੈਨੂੰ ਮੇਰੀ ਸੀਟ ਮਿਲ ਗਈ ਆ। ਸਾਹਿਲ ਉਹਨੂੰ ਬਹੁਤ ਸਮਝਾਉਂਦਾ ਵਾ ਵੀ ਕਿਸੇ ਨਾਲ ਕੋਈ ਫਾਲਤੂ ਗੱਲ ਨਾ ਕਰੀ, ਕਿਸੇ ਤੋਂ ਕੋਈ ਫਾਲਤੂ ਚੀਜ਼ ਲੈ ਕੇ ਨਾ ਖਾਈਂ, ਤਾਂ ਉਹ ਹਾਮੀ ਭਰਦੀ ਆ ਕਿ ਹਾਂ, ਉਹ ਇੱਦਾਂ ਨਹੀਂ ਕਰੂਗੀ। ਟ੍ਰੇਨ ਚੱਲਦੀ ਆ ਜੀ, ਫੇਰ ਉਹ ਸਾਹਿਲ ਨੂੰ ਫੋਨ ਕਰਦੀ ਆ, ਮਤਲਬ ਕੱਲੀ ਕੱਲੀ ਅਪਡੇਟ ਉਹ ਸਾਹਿਲ ਨੂੰ ਦੇਣ ਲੱਗ ਜਾਂਦੀ ਆ ਕਿ ਹੁਣ ਟ੍ਰੇਨ ਚੱਲ ਪਈ ਆ ਤੇ ਵੀ ਇੱਥੇ ਜਿਹੜੇ ਵੀ ਸਟੇਸ਼ਨ ਤੇ ਅੱਗੇ ਰੁਕਦੀ ਆ ਟ੍ਰੇਨ, ਉਹ ਸਾਰਾ ਕੁਝ ਉਹਨੂੰ ਦੱਸਦੀ ਜਾਂਦੀ ਆ। ਦੋ ਕੁ ਘੰਟੇ ਬਾਅਦ ਸਾਹਮਣੇ ਕੁਝ ਜਿੱਦਾਂ ਸੀਟ ਦੇ, ਤਾਨੀਆ ਦੇ ਸੀਟ ਦੇ ਸਾਹਮਣੇ ਕੁਝ ਅਣਜਾਣ ਬੰਦੇ ਬੈਠੇ ਸੀ ਤੇ ਦੋ ਘੰਟੇ ਉਹ ਕੁਝ ਨਹੀਂ ਸੀ ਬੋਲੇ। ਹੁਣ ਸਫ਼ਰ ਥੋੜ੍ਹਾ ਜਿਹਾ ਜਦੋਂ ਅੱਗੇ ਵਧਿਆ ਤਾਂ ਉਹ ਦੋਨੋਂ ਜਣੇ ਆਪਸ ਦੇ ਵਿੱਚ ਗੱਲ ਕਰਨ ਲੱਗਦੇ ਨੇ, ਇੱਕ ਦੂਜੇ ਦੀ ਮੰਜ਼ਿਲ ਪੁੱਛਦੇ ਨੇ ਵੀ ਉਹਨੇ ਕਿੱਥੇ ਜਾਣਾ, ਉਹ ਦੂਜੇ ਨੂੰ ਪੁੱਛਦਾ ਕਿੱਥੇ ਜਾਣਾ, ਕੰਮਕਾਰ ਬਾਰੇ ਪੁੱਛਦੇ ਆ ਵੀ ਉਹ ਕੀ ਕਰਦਾ ਵਾ, ਦੂਜਾ ਉਹਨੂੰ ਪੁੱਛਦਾ ਵੀ ਉਹ ਕੀ ਕਰਦਾ ਵਾ। ਤੇ ਇੱਦਾਂ ਇਹ ਸਾਰਾ ਕੁਝ ਤਾਨੀਆ ਦੇਖ ਰਹੀ ਸੀ, ਬਿਲਕੁਲ ਸੀਟ ਦੇ ਸਾਹਮਣੇ ਸੀ। ਉਹ ਦੋਨੋਂ ਆਪਸ ਦੇ ਵਿੱਚ ਘੁਲ ਮਿਲ ਜਾਂਦੇ ਆ। ਇੱਧਰ ਜਿਹੜੀ ਤਾਨੀਆ ਵਾ ਵਾਰ-ਵਾਰ ਸਾਹਿਲ ਨੂੰ ਫੋਨ ਕਰੀ ਜਾ ਰਹੀ ਸੀ, ਦੱਸੀ ਜਾ ਰਹੀ ਸੀ ਵੀ ਹੁਣ ਆਹ ਸਟੇਸ਼ਨ ਆ ਗਿਆ, ਹੁਣ ਮੈਂ ਇੱਥੇ ਪਹੁੰਚ ਗਈ, ਟ੍ਰੇਨ ਦੇ ਵਿੱਚ ਕੀ ਚੱਲ ਰਿਹਾ ਵਾ, ਕਿੱਦਾਂ ਵਾ, ਉਹ ਸਾਰਾ ਕੁਝ ਹੁਣ ਉਹ ਦੋ ਬੰਦੇ ਜਿਹੜੇ ਸਾਹਮਣੇ ਬੈਠੇ ਸੀ ਉਹ ਦੇਖ ਰਹੇ ਸੀ। ਉਹਨਾਂ ਨੇ ਤਾਨੀਆ ਨੂੰ ਪੁੱਛ ਲਿਆ ਵੀ ਕੀ ਤੁਸੀਂ ਭੈਣ ਜੀ ਪਹਿਲੀ ਵਾਰ ਸਫ਼ਰ ਕਰ ਰਹੇ ਹੋ ਟ੍ਰੇਨ ਦਾ? ਉਹ ਕਹਿੰਦੀ ਸਫ਼ਰ ਤਾਂ ਮੈਂ ਟ੍ਰੇਨ ਦਾ ਬਹੁਤ ਕੀਤਾ ਵਾ, ਪਰ ਇਕੱਲੀਆਂ ਨੇ ਨਹੀਂ ਕੀਤਾ, ਅੱਜ ਮੈਂ ਇਕੱਲੀ ਪਹਿਲੀ ਵਾਰ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੀ ਹਾਂ। ਤਾਂ ਅੱਗੇ ਉਹ ਦੋ ਬੰਦੇ ਕਹਿੰਦੇ ਆ ਕੋਈ ਗੱਲ ਨਹੀਂ, ਸਾਨੂੰ ਆਪਣਾ ਭਰਾ ਸਮਝੋ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਤੁਹਾਨੂੰ ਜ਼ਰੂਰਤ ਆ ਤਾਂ ਤੁਸੀਂ ਸਾਡੇ ਤੋਂ ਮੰਗ ਸਕਦੇ ਹੋ। ਤੇ ਇਸ ਤਰ੍ਹਾਂ ਨਾਲ ਉਹਨੂੰ ਆਪਣਾਪਨ ਜਤਾਇਆ ਜਾਂਦਾ ਤਾਨੀਆ ਨੂੰ। ਹੁਣ ਉਹ ਖਾਣ ਦੀਆਂ ਚੀਜ਼ਾਂ ਵੀ ਤਾਨੀਆ ਨੂੰ ਆਫਰ ਕਰਦੇ ਨੇ, ਪਰ ਤਾਨੀਆ ਹਲੇ ਉਹਨੂੰ ਨਹੀਂ ਮੰਨ ਰਹੀ। ਹਾਂ, ਜਿੱਦਾਂ ਜਿੱਦਾਂ ਸਫ਼ਰ ਬੀਤ ਰਿਹਾ ਸੀਗਾ ਉਹ ਜਿਹੜੀ ਗੱਲਬਾਤ ਜ਼ਰੂਰ ਖੁੱਲ੍ਹ ਕੇ ਕਰਨ ਲੱਗ ਗਈ ਸੀ, ਕਿਉਂਕਿ ਜਿਹੜਾ ਇੰਨਾ ਲੰਮਾ ਸਫ਼ਰ ਹੁੰਦਾ ਇਕੱਲਾ ਬੰਦਾ ਬੋਰ ਹੋ ਜਾਂਦਾ, ਕਿਤੇ ਨਾ ਕਿਤੇ ਉਹ ਆਸ-ਪਾਸ ਜਿਹੜੇ ਵੀ ਉਹਦੇ ਨਾਲ ਪੈਸੰਜਰ ਹੁੰਦੇ ਨੇ ਉਹਨਾਂ ਨਾਲ ਜਾਣ ਪਛਾਣ ਜ਼ਰੂਰ ਹੋ ਜਾਂਦੀ ਹੈ, ਦੋਸਤੀ ਹੋ ਜਾਂਦੀ ਹੈ। ਸੋ ਚਲੋ ਇਸੇ ਦੌਰਾਨ ਜੀ ਹੌਲੀ ਹੌਲੀ ਉਹ ਖਾਣ ਪੀਣ ਦੀਆਂ ਚੀਜ਼ਾਂ ਵੀ ਸ਼ੇਅਰ ਕਰਨ ਲੱਗ ਗਏ। ਉਹਨਾਂ ਨੇ ਜੋ ਉਹਨਾਂ ਕੋਲ ਖਾਣਾ ਸੀ ਉਹ ਤਾਨੀਆ ਨੂੰ ਦਿੱਤਾ, ਤਾਨੀਆ ਦੇ ਕੋਲ ਜੋ ਉਹ ਪੈਕ ਕਰਕੇ ਘਰੋਂ ਲੈ ਕੇ ਆਏ ਸੀ ਉਹਨਾਂ ਦੇ ਉਹਨਾਂ ਦੇ ਨਾਲ ਸ਼ੇਅਰ ਕੀਤਾ। ਗੱਲਾਂ ਬਾਤਾਂ ਨਾਰਮਲ ਹੋ ਰਹੀਆਂ ਸੀ, ਕੋਈ ਤਾਨੀਆ ਦੇ ਦਿਲ ਦੇ ਵਿੱਚ ਗਲਤ ਨਹੀਂ ਸੀ, ਕੋਈ ਖੋਟ ਨਹੀਂ ਸੀਗੀ। ਚਲੋ ਇਸ ਤੋਂ ਬਾਅਦ ਜਦੋਂ ਉਹ ਇੱਕ ਟ੍ਰੇਨ ਰੁਕਦੀ ਆ ਸਟੇਸ਼ਨ 'ਤੇ ਤਾਂ ਉਹ ਚਾਹ ਲੈਣ ਦੇ ਲਈ ਜਾਂਦੇ ਨੇ ਦੋਨੋਂ ਬੰਦੇ। ਅਤੇ ਹੁਣ ਜਿਹੜਾ ਸਫ਼ਰ ਵੀ ਆ ਉਹਦਾ ਡੇਢ ਸੌ ਦੋ ਸੌ ਕਿਲੋਮੀਟਰ ਰਹਿ ਗਿਆ ਸੀ ਮੁੰਬਈ ਆਉਣ ਨੂੰ, ਇੰਨਾ ਕੁ ਸਮਾਂ ਹੋਰ ਬਾਕੀ ਸੀ, ਯਾਨੀ ਕਿ ਘੰਟੇ ਦੋ ਘੰਟੇ ਦਾ ਹੋਰ ਸਫ਼ਰ ਸੀ। ਉਹ ਨਾਲ ਹੀ ਫੋਨ ਕਰਦੀ ਆ ਸਾਹਿਲ ਨੂੰ ਕਿ ਮੈਂ ਹੁਣ ਸੌ ਡੇਢ ਸੌ ਕਿਲੋਮੀਟਰ ਪਿੱਛੇ ਆ ਸਿਰਫ ਅਤੇ ਮੈਂ ਮੁੰਬਈ ਪਹੁੰਚਣ ਵਾਲੀ ਹਾਂ। ਤਾਂ ਉਹ ਕਹਿੰਦਾ ਤੂੰ ਪੈ ਚਿੰਤਾ ਨਾ ਕਰ, ਤੇਰੇ ਪਹੁੰਚਣ ਤੋਂ ਪਹਿਲਾਂ ਮੈਂ ਉੱਥੇ ਪਹੁੰਚਿਆ ਹੋਊਂਗਾ ਤੈਨੂੰ ਲੈਣ ਦੇ ਲਈ। ਤਾਂ ਉਹਨੂੰ ਹੌਸਲਾ ਹੁੰਦਾ। ਉੱਧਰੋਂ ਉਹ ਬੰਦੇ ਜਿਹੜੇ ਚਾਹ ਲੈ ਕੇ ਆਉਂਦੇ ਆ ਤਾਂ ਇਹਨੂੰ ਪ- ਖਿੜਕੀ 'ਚੋਂ ਪੁੱਛਦੇ ਨੇ ਵੀ ਇਹ ਚਾਹ ਪੀਊਗੀ, ਇਹ ਮਨ੍ਹਾ ਕਰ ਦਿੰਦੀ ਆ ਵੀ ਉਹਨਾਂ ਨੇ ਚਾਹ ਨਹੀਂ ਪੀਣੀ। ਫਿਰ ਵੀ ਉਹ ਤਿੰਨ ਕੱਪ ਕਰਵਾਉਂਦੇ ਨੇ ਚਾਹ ਦੇ, ਉਹ ਬੰਦੇ ਦੋ ਸੀ, ਤਿੰਨ ਕੱਪ ਕਰਵਾਉਂਦੇ ਨੇ, ਚਾਹ ਲੈ ਕੇ ਟ੍ਰੇਨ ਦੇ ਅੰਦਰ ਆ ਜਾਂਦੇ ਨੇ, ਇਹਨੂੰ ਆਫਰ ਕਰਦੇ ਨੇ, ਬਹੁਤ ਜ਼ਿਆਦਾ ਫੋਰਸ ਕਰਦੇ ਨੇ ਕਿ ਇਹ ਚਾਹ ਪੀਵੇ। ਤਾਂ ਮਜਬੂਰੀ ਦੇ ਵਿੱਚ ਉਹਨੂੰ ਚਾਹ ਤਾਨੀਆ ਨੂੰ ਪੀਣੀ ਪਈ ਅਤੇ ਉਹ ਪੀ ਲੈਂਦੀ ਆ। ਚਾਹ ਪੀਣ ਤੋਂ ਬਾਅਦ ਹੀ ਜੀ ਉਹਦੀ ਹਾਲਤ ਆ ਜਿਹੜੀ ਬੇਹੋਸ਼ੀ ਵਾਲੀ ਹੋ ਜਾਂਦੀ ਆ ਤਾਨੀਆ ਦੀ। ਇਸ ਗੱਲ ਨੂੰ ਚਾਰ ਜਾਂ ਪੰਜ ਘੰਟੇ ਹੁਣ ਬੀਤ ਚੁੱਕੇ ਆ। ਜਦੋਂ ਤਾਨੀਆ ਨੂੰ ਹੋਸ਼ ਆਉਂਦਾ ਵਾ ਉਹ ਟ੍ਰੇਨ ਦੇ ਵਿੱਚ ਨਹੀਂ ਸੀ, ਉਹ ਇੱਕ ਕਾਰ ਦੇ ਵਿੱਚ ਸੀ ਜਿਹੜੀ ਕਿ ਬਹੁਤ ਤੇਜ਼ ਚੱਲ ਰਹੀ ਸੀ। ਅਤੇ ਉਹ ਸਾਹਮਣੇ ਦੇਖਦੀ ਆ ਕਿ ਉਹੀ ਦੋ ਬੰਦੇ ਜਿਹੜੇ ਟ੍ਰੇਨ ਦੇ ਵਿੱਚ ਇਹਦੇ ਨਾਲ ਸੀ ਉਹੀ ਸਾਹਮਣੇ ਬੈਠੇ ਆ ਅਤੇ ਇੱਕ ਬੰਦਾ ਹੋਰ ਜਿਹੜਾ ਗੱਡੀ ਚਲਾ ਰਿਹਾ ਉਹ ਉਹਨੂੰ ਨਹੀਂ ਸੀ ਜਾਣਦੀ।
ਹਾਲੇ ਵੀ ਪੂਰੀ ਤਰ੍ਹਾਂ ਬੇਹੋਸ਼ੀ ਠੀਕ ਨਹੀਂ ਹੋਈ, ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਉਹ ਉਹਨੂੰ ਇਹ ਪਤਾ ਲੱਗ ਗਿਆ ਸੀ ਕਿ ਉਹਦੇ ਨਾਲ ਕੋਈ ਅਣਹੋਣੀ ਹੋਈ ਆ। ਉਹਨਾਂ ਦੀਆਂ ਮਿੰਨਤਾਂ ਕਰਦੀ ਆ, ਤਰਲੇ ਕਰਦੀ ਆ ਵੀ ਤੁਸੀਂ ਮੇਰੇ ਨਾਲ ਇੱਦਾਂ ਨਾ ਕਰੋ, ਮੇਰਾ ਪਤੀ ਮੈਨੂੰ ਉਡੀਕਦਾ ਹੋਊਗਾ, ਵੀ ਮੈਨੂੰ ਉੱਥੇ ਜਾਣ ਦਿਓ, ਮੁੰਬਈ ਜਾਣ ਦਿਓ ਜਿੱਥੇ ਮੇਰਾ ਪਤੀ ਆ। ਉਹ ਦੋਨੋਂ ਜਣੇ ਜਿਹੜੇ ਉਹਨੂੰ ਬਹੁਤ ਕੁੱਟਦੇ ਆ, ਫਿਰ ਤਾਨੀਆ ਦੇ ਥੱਪੜ ਤੱਕ ਮਾਰ ਦਿੰਦੇ ਆ। ਅਤੇ ਇਸ ਤੋਂ ਬਾਅਦ ਜੀ ਫੇਰ ਗੱਡੀ ਬਹੁਤ ਤੇਜ਼ ਦੌੜਦੀ ਆ ਅਤੇ ਤਾਨੀਆ ਹਾਲੇ ਵੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ ਅਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਪੂਰੀ ਤਰ੍ਹਾਂ ਹੋਸ਼ ਮਤਲਬ ਨਹੀਂ ਸੀ, ਮਾੜਾ ਮੋਟਾ ਉਹ ਬੋਲ ਪਾ ਰਹੀ ਸੀ, ਦੇਖ ਪਾ ਰਹੀ ਸੀ, ਪਰ ਚੰਗੀ ਤਰ੍ਹਾਂ ਨਹੀਂ, ਆਪਣੇ ਆਪ ਦੇ ਵਿੱਚ ਹਾਲੇ ਨਹੀਂ ਸੀ। ਤਾਂ ਉਹ ਇੱਕ ਗੱਡੀ ਜਿਹੜੀ ਰੈੱਡ ਅਲਰਟ ਏਰੀਆ ਹੁੰਦਾ ਜਾਂ ਕਹਿ ਲਓ ਜਿੱਥੇ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ, ਉੱਥੇ ਗੱਡੀ ਪਹੁੰਚਦੀ ਆ। ਉੱਥੇ ਜਾ ਕੇ ਤਾਨੀਆ ਨੂੰ ਉਤਾਰਿਆ ਜਾਂਦਾ, ਇੱਕ ਕੋਠਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉੱਥੇ ਅੰਦਰ ਲਿਜਾਇਆ ਜਾਂਦਾ। ਉੱਥੇ ਜਿਹੜੀ ਉਹ ਮਾਲਕਣ ਸੀਗੀ ਕੋਠੇ ਦੀ, ਉਹਦਾ ਨਾਂ ਸੀ ਜੀ ਸੁਨੀਤਾ ਪੁਜਾਰੀ, ਉਹਦੇ ਕੋਲ ਤਾਨੀਆ ਨੂੰ ਲੈ ਕੇ ਜਾਇਆ ਜਾਂਦਾ ਅਤੇ ਤਾਨੀਆ ਨੂੰ ਵੇਚਣ ਦੇ ਲਈ ਆਏ ਸੀ ਉਹ ਦੋ ਬੰਦੇ। ਉਹਦਾ ਮੁੱਲ ਲਾਇਆ ਜਾਂਦਾ, ਉਹਦੀ ਬੋਲੀ ਲਾਈ ਜਾਂਦੀ ਆ। ਤਾਂ ਜਿਹੜੀ ਉਹ ਮਾਲਕਣ ਸੀ ਪੰਤਾਲੀ ਹਜ਼ਾਰ ਰੁਪਇਆ ਕਹਿੰਦੀ ਕਿ ਇਸ ਲੜਕੀ ਦਾ ਮੈਂ ਤੁਹਾਨੂੰ ਦੇ ਸਕਦੀ ਹਾਂ, ਇਸ ਤੋਂ ਜ਼ਿਆਦਾ ਨਹੀਂ। ਅਤੇ ਉਹ ਬੰਦੇ ਜਿਹੜੇ ਸੀਗੇ ਦੋਨੋਂ ਪੰਤਾਲੀ ਹਜ਼ਾਰ ਰੁਪਇਆ ਲੈ ਕੇ ਉੱਥੋਂ ਚਲੇ ਜਾਂਦੇ ਨੇ, ਉਹਨਾਂ ਦਾ ਕੰਮ ਖਤਮ ਹੋ ਗਿਆ। ਇਸ ਤੋਂ ਬਾਅਦ ਜੀ ਹੁਣ ਜਿਹੜੀ ਕੋਠੇ ਦੀ ਮਾਲਕਣ ਸੀ ਉਹ ਉਹਨੂੰ ਪੁੱਛਦੀ ਆ ਸਾਰਾ ਕੁਝ ਵੀ ਕਿੱਥੋਂ ਆ ਤੂੰ, ਕਿੱਥੋਂ ਨਹੀਂ, ਅਤੇ ਇਹ ਜਾਂਚਦੀ ਆ ਵੀ ਇਹ ਆਪੇ ਜਿਹੜੇ ਕੰਮ ਮੈਂ ਕਰਾਉਣੇ ਨੇ ਕਰੂਗੀ ਜਾਂ ਨਹੀਂ, ਪਰ ਉਹਨੂੰ ਲੱਗਦਾ ਵੀ ਹਾਂ ਇਹ ਨਹੀਂ ਕਰੂਗੀ। ਤਾਂ ਉਹਨੂੰ ਉਹ 'ਤੇ ਤਸ਼ੱਦਦ ਹੁੰਦਾ ਵਾ ਬਹੁਤ ਜ਼ਿਆਦਾ, ਉਹਦੇ ਨਾਲ ਮਾਰ ਕੁੱਟ ਕੀਤੀ ਜਾਂਦੀ ਆ, ਉਹਨੂੰ ਬੰਦ ਕਮਰੇ ਦੇ ਵਿੱਚ ਕਾਫੀ ਦਿਨਾਂ ਤੱਕ ਰੱਖਿਆ ਜਾਂਦਾ। ਅਤੇ ਹੁਣ ਪੰਦਰਾਂ ਦਿਨ ਹੋ ਚੁੱਕੇ ਨੇ ਕਿ ਤਾਨੀਆ ਇੱਕ ਬੰਦ ਕਮਰੇ ਦੇ ਵਿੱਚ ਕੈਦ ਸੀਗੀ। ਉੱਧਰ ਪਰਿਵਾਰ ਦਾ ਬੁਰਾ ਹਾਲ ਸੀ, ਜਿਹੜਾ ਸਾਹਿਲ ਉਹਨੂੰ ਵੀ ਉਹ ਤੜਪ ਰਿਹਾ ਸੀ, ਕਿਉਂਕਿ ਤਾਨੀਆ ਆਖਰੀ ਗੱਲ ਉਹਦੀ ਜਿਹੜੀ ਹੋਈ ਸੀ ਕਿ ਸੌ ਡੇਢ ਸੌ ਕਿਲੋਮੀਟਰ ਦਾ ਸਫ਼ਰ ਰਹਿ ਗਿਆ, ਉਸ ਤੋਂ ਬਾਅਦ ਉਹਦਾ ਫੋਨ ਹੀ ਬੰਦ ਆ, ਫੋਨ ਹੀ ਨਹੀਂ ਮਿਲ ਰਿਹਾ। ਅਤੇ ਸਾਹਿਲ ਪੁਲਿਸ ਸਟੇਸ਼ਨ ਦੇ ਵਿੱਚ ਵੀ ਰਿਪੋਰਟ ਇਹਦੇ ਬਾਰੇ ਲਿਖਾ ਚੁੱਕਿਆ ਵਾ। ਮਾਂ ਪਿਓ ਉਹਦੇ ਬੜੇ ਪਰੇਸ਼ਾਨ ਨੇ, ਸੱਸ ਸਹੁਰਾ ਬਹੁਤ ਪਰੇਸ਼ਾਨ ਨੇ ਕਿ ਆਖਰ ਤਾਨੀਆ ਕਿੱਥੇ ਆ। ਰੋਜ਼ ਜਿਹੜਾ ਸਾਹਿਲ ਆ ਉਹ ਸਟੇਸ਼ਨਾਂ ਦੇ ਚੱਕਰ ਕੱਢਦਾ ਵਾ ਕਿ ਕਿਤੇ ਤਾਨੀਆ ਮਿਲ ਜੂਗੀ, ਪਰ ਤਾਨੀਆ ਦੇ ਉੱਤੇ ਇੱਧਰ ਟੌਰਚਰ ਕੀਤਾ ਜਾ ਰਿਹਾ ਸੀਗਾ। ਹੁਣ ਜੀ ਜਦੋਂ ਪੰਦਰਾਂ ਸੋਲਾਂ ਦਿਨ ਬੀਤ ਜਾਂਦੇ ਨੇ ਤਾਂ ਜਿਹੜੀ ਕੋਠੇ ਦੀ ਮਾਲਕਣ ਹੁੰਦੀ ਆ ਉਹਨੂੰ ਕਹਿੰਦੀ ਆ ਵੀ ਬਸ ਬਹੁਤ ਹੋ ਗਿਆ ਹੁਣ ਤੇਰਾ ਡਰਾਮਾ, ਜਿਹੜੇ ਕੰਮ ਲਈ ਤੂੰ ਇੱਥੇ ਆਈ ਆ ਉਹ ਤੈਨੂੰ ਕਰਨੇ ਪੈਣਗੇ। ਅਤੇ ਉਹ ਜਿਸਮ ਫਰੋਸ਼ੀ ਦਾ ਧੰਦਾ ਉਹਨੂੰ ਕਰਨਾ ਪੈਣਾ ਸੀ। ਮਤਲਬ ਉਹਨੂੰ ਕਿਹਾ ਜਾਂਦਾ ਵੀ ਤੂੰ ਹੁਣ ਜਿਹੜਾ ਇਹ ਸਾਰਾ ਕੰਮ ਬਾਕੀ ਇੱਥੇ ਕੁੜੀਆਂ ਹੋਰ ਵੀ ਸੀਗੀਆਂ ਉਹ ਕਰਦੀਆਂ ਨੇ ਅਤੇ ਜਿਹੋ ਜਿਹੇ ਕੱਪੜੇ ਛੋਟੇ ਉਹ ਪਾਉਂਦੀਆਂ ਨੇ ਉਹੋ ਜਿਹੇ ਤੂੰ ਪਾਇਆ ਕਰ ਅਤੇ ਤੈਨੂੰ ਆ ਕੇ ਕੋਈ ਪਸੰਦ ਕਰੂਗਾ, ਤੇਰੀ ਜਿਹੜਾ ਤੇਰਾ ਰੇਟ ਆ ਉਹ ਦਊਗਾ ਅਤੇ ਤੂੰ ਉਹਦੇ ਨਾਲ ਕਮਰੇ ਦੇ ਵਿੱਚ ਰਾਤ ਬਿਤਾਏਂਗੀ, ਸਰੀਰਕ ਸੰਬੰਧ ਬਣਾਏਂਗੀ। ਕੁੜੀਆਂ ਨੂੰ ਕਿਹਾ ਜਾਂਦਾ ਵੀ ਇਹਨੂੰ ਤਿਆਰ ਕਰੋ, ਵੀ ਜੇ ਨਹੀਂ ਇਹ ਮੰਨਦੀ ਤਾਂ ਮੈਨੂੰ ਦੱਸੋ, ਫਿਰ ਮੈਂ ਇਹਦਾ ਉਹ ਅੰਜਾਮ ਕਰੂੰਗੀ ਜੋ ਇਹ ਸੋਚ ਵੀ ਨਹੀਂ ਸਕਦੀ, ਮੈਂ ਇਹਨੂੰ ਜਾਨੋਂ ਮਾਰ ਦੂੰਗੀ। ਉਹਨੂੰ ਧਮਕਾਇਆ ਜਾਂਦਾ ਵਾ।
ਕੁੜੀਆਂ ਉਹਨੂੰ ਲੈ ਜਾਂਦੀਆਂ ਨੇ ਤਾਨੀਆ ਨੂੰ ਤੇ ਉਹਨੂੰ ਸਮਝਾਉਂਦੀਆਂ ਨੇ ਵੀ ਜੋ ਇਹ ਕਹਿ ਰਹੀ ਆ ਉਹ ਕਰ ਲਾ, ਨਹੀਂ ਤਾਂ ਤੇਰਾ ਬਹੁਤ ਬੁਰਾ ਹਾਲ ਕਰੂਗੀ ਇਹ ਔਰਤ, ਬਹੁਤ ਖਤਰਨਾਕ ਆ, ਵੀ ਚੁੱਪ ਕਰਕੇ ਤਿਆਰ ਹੋ ਜਾ ਤੇ ਆਪਣਾ ਜਿਹੜਾ ਵੀ ਹੁਣ ਇਹੀ ਜ਼ਿੰਦਗੀ ਆ, ਇੱਥੋਂ ਤੇਰਾ ਬਾਹਰ ਜਾਣਾ ਬਹੁਤ ਮੁਸ਼ਕਲ ਆ, ਵੀ ਨਹੀਂ ਪੋਸੀਬਲ ਇੱਥੋਂ ਬਾਹਰ ਜਾਣਾ, ਚੁੱਪ ਕਰਕੇ ਕਰੀ ਚੱਲ ਜੋ ਵੀ ਉਹ ਕਹਿੰਦੀ ਆ। ਉਹਨੂੰ ਤਿਆਰ ਕਰ ਦਿੱਤਾ ਜਾਂਦਾ ਜੀ, ਛੋਟੇ ਕੱਪੜੇ ਉਹਦੇ ਪਾ ਦਿੱਤੇ ਜਾਂਦੇ ਆ ਤੇ ਜਿੱਦਾਂ ਹੀ ਗਾਹਕ ਆਉਂਦਾ ਵਾ ਸਾਰੀਆਂ ਕੁੜੀਆਂ ਨੂੰ ਲਾਈਨ ਦੇ ਵਿੱਚ ਖੜਾਇਆ ਜਾਂਦਾ ਤੇ ਉਹ ਤਾਨੀਆ ਦੇਖਣ ਨੂੰ ਖੂਬਸੂਰਤ ਸੀ ਤੇ ਉਹ ਨਵੀਂ ਆਈ ਸੀ ਕੁੜੀ, ਤੇ ਗਾਹਕ ਸਿੱਧਾ ਆ ਕੇ ਉਹਨੂੰ ਪਸੰਦ ਕਰ ਲੈਂਦਾ ਵਾ। ਜਦੋਂ ਉਹਨੂੰ ਕਮਰੇ ਦੇ ਵਿੱਚ ਲੈ ਕੇ ਜਾਂਦਾ ਤਾਂ ਤਾਨੀਆ ਉਹਦੇ ਪੈਰਾਂ ਤੇ ਡਿੱਗ ਜਾਂਦੀ ਆ, ਉਹਦੀਆਂ ਮਿੰਨਤਾਂ ਕਰਦੀ ਆ, ਤਰਲੇ ਕਰਦੀ ਆ ਤੇ ਗਿੜਗੜਾਉਂਦੀ ਆ, ਉਹਨੂੰ ਸਾਰੀ ਕਹਾਣੀ ਦੱਸਦੀ ਆ ਕਿ ਮੈਂ ਇੱਦਾਂ ਬੈਂਗਲੁਰੂ ਤੋਂ ਮੁੰਬਈ ਟ੍ਰੇਨ ਦਾ ਸਫ਼ਰ ਕਰ ਰਹੀ ਸੀ, ਮੇਰਾ ਪਤੀ ਆ, ਮੈਂ ਇੱਕ ਬਹੁਤ ਵਧੀਆ ਫੈਮਿਲੀ ਦੀ ਕੁੜੀ ਆ, ਇਹ ਸਭ ਮੇਰੇ ਮਤਲਬ ਦਾ ਨਹੀਂ ਹੈਗਾ, ਮੈਂ ਇਹ ਸਾਰਾ ਕੁਝ ਬਿਲਕੁਲ ਵੀ ਕਰਨਾ ਨਹੀਂ ਚਾਹੁੰਦੀ, ਮੇਰੇ ਨਾਲ ਧੱਕਾ ਹੋ ਰਿਹਾ, ਮੇਰੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਜਾ ਰਹੀ ਆ। ਉਸ ਗਾਹਕ ਦੇ ਦਿਲ ਦੇ ਵਿੱਚ ਪਤਾ ਨਹੀਂ ਕੀ ਆਇਆ ਜੀ, ਉਹ ਪਸੀਜ ਜਾਂਦਾ ਵਾ ਤਾਨੀਆ ਨੂੰ ਦੇਖ ਕੇ, ਤਾਨੀਆ ਦੇ ਇਹ ਹੰਝੂ ਦੇਖ ਕੇ, ਤਾਨੀਆ ਦਾ ਰਵੱਈਆ ਦੇਖ ਕੇ ਪਿਘਲ ਜਾਂਦਾ ਵਾ। ਫਿਰ ਉਹਨੂੰ ਕਹਿੰਦਾ ਵੀ ਦੱਸ ਮੈਂ ਤੇਰੇ ਲਈ ਕਰ ਕੀ ਸਕਦਾ ਵਾਂ। ਉਹ ਕਹਿੰਦੀ ਵੀ ਮੇਰੀ ਇੱਕ ਵਾਰ ਸਾਹਿਲ ਨਾਲ ਗੱਲ ਕਰਾ ਦੇ ਫੋਨ ਦੇ ਉੱਤੇ। ਤਾਂ ਫੋਨ ਦੇ ਦਿੰਦਾ, ਉਹ ਸਾਹਿਲ ਨੂੰ ਨੰਬਰ ਮਿਲਾਉਂਦੀ ਆ ਸਾਹਿਲ ਦਾ, ਤੇ ਸਾਹਿਲ ਜਦੋਂ ਅਨਨੋਨ ਨੰਬਰ ਦੇਖਦਾ ਫਟਾਫਟ ਫੋਨ ਚੱਕਦਾ ਵਾ ਤੇ ਅੱਗਿਓਂ ਜਦੋਂ ਤਾਨੀਆ ਦੀ ਆਵਾਜ਼ ਸੁਣਦਾ ਉਹਦੇ ਸਾਹ ਦੇ ਵਿੱਚ ਸਾਹ ਆ ਜਾਂਦਾ, ਜਿੱਦਾਂ ਉਹਨੂੰ ਜ਼ਿੰਦਗੀ ਦੁਬਾਰਾ ਮਿਲ ਗਈ ਹੋਵੇ। ਉਹਨੂੰ ਸਾਰੀ ਜਿਹੜੀ ਕਹਾਣੀ ਫੋਨ ਦੇ ਉੱਤੇ ਦੱਸਦੀ ਆ ਤੇ ਉਹ ਕਹਿੰਦਾ ਵਾ ਵੀ ਤੂੰ ਕਿਹੜੇ ਕੋਠੇ ਦੇ ਵਿੱਚ ਆ, ਮੈਨੂੰ ਇਹ ਦੱਸ, ਆਪਣੀ ਲੋਕੇਸ਼ਨ ਸ਼ੇਅਰ ਕਰ। ਤੇ ਜਿਹੜਾ ਉਹ ਗਾਹਕ ਬਣ ਕੇ ਆਇਆ ਸੀ ਸਾਹਿਲ ਨੂੰ ਲੋਕੇਸ਼ਨ ਭੇਜਦਾ, ਪੂਰਾ ਐਡਰੈਸ ਦੱਸ ਦਿੰਦਾ ਵੀ ਕਿੱਥੇ ਕਿਹੜਾ ਕੋਠਾ ਵਾ, ਕਿਹੜਾ ਕਮਰਾ ਵਾ। ਹੁਣ ਜੀ ਉਸ ਬੰਦੇ ਨੇ ਤਾਂ ਬਹੁਤ ਇੱਕ ਚੰਗਾ ਕੰਮ ਕੀਤਾ, ਭਾਵੇਂ ਉਹ ਆਇਆ ਮਾੜੀ ਨੀਤ ਦੇ ਨਾਲ ਸੀ, ਪਰ ਬਹੁਤ ਇੱਕ ਚੰਗਾ ਉਪਰਾਲਾ ਕਰਕੇ ਗਿਆ। ਇਸ ਤੋਂ ਬਾਅਦ ਜਦੋਂ ਸਾਹਿਲ ਨੇ ਇੱਥੇ ਤਾਨੀਆ ਨੂੰ ਬਚਾਉਣ ਦੇ ਲਈ ਆਉਣਾ ਸੀ, ਉਹ ਸੋਚਦਾ ਕਿ ਪੁਲਿਸ ਨੂੰ ਇਨਫੋਰਮ ਕਰ ਦੇਵਾਂ, ਪਰ ਉਹ ਪੁਲਿਸ ਨੂੰ ਇਨਫੋਰਮ ਨਹੀਂ ਕਰਦਾ ਕਿਉਂਕਿ ਉਹਨੂੰ ਡਰ ਸੀ ਵੀ ਜੇ ਪੁਲਿਸ ਛਾਪਾ ਮਾਰੂਗੀ ਜਾਂ ਕੋਠੇ ਵਾਲੀਆਂ ਨੂੰ ਪਹਿਲਾਂ ਪਤਾ ਲੱਗ ਗਿਆ ਵੀ ਇਹ ਨਾ ਹੋਵੇ ਵੀ ਤਾਨੀਆ ਨੂੰ ਕਿਤੇ ਹੋਰ ਲੈ ਜਾਣ। ਉਹ ਪੁਲਿਸ ਦੀ ਰੇਡ ਤੋਂ ਪਹਿਲਾਂ ਹੀ ਤਾਨੀਆ ਨੂੰ ਗਵਾਉਣਾ ਨਹੀਂ ਸੀ ਚਾਹੁੰਦਾ। ਉਹ ਇੱਕ ਪਲਾਨ ਬਣਾਉਂਦਾ ਵਾ, ਉਹ ਗਾਹਕ ਬਣ ਕੇ ਉੱਥੇ ਜਾਣ ਦਾ ਫੈਸਲਾ ਕਰਦਾ ਤਾਨੀਆ ਦੇ ਕੋਲ। ਉਹਨੂੰ ਕੋਠਾ ਨੰਬਰ ਪਤਾ ਸੀ ਸਾਰਾ, ਹੁਣ ਐਡਰੈਸ ਪ੍ਰੋਪਰ ਪਤਾ ਸੀ। ਗਾਹਕ ਬਣ ਕੇ ਉੱਥੇ ਆਉਂਦਾ ਵਾ ਤੇ ਆ ਕੇ ਸੁਨੀਤਾ ਪੁਜਾਰੀ ਨੂੰ ਕਹਿੰਦਾ ਕਿ ਮੈਨੂੰ ਵਧੀਆ ਤੋਂ ਵਧੀਆ ਕੁੜੀ ਦਿਖਾਈ ਜਾਵੇ। ਜਿਹੜੀਆਂ ਦਸ ਬਾਰਾਂ ਕੁੜੀਆਂ ਉੱਥੇ ਖੜ੍ਹਾ ਦਿੱਤੀਆਂ ਜਾਂਦੀਆਂ, ਉਹਦੇ ਵਿੱਚ ਤਾਨੀਆ ਨਹੀਂ ਸੀ। ਉਹ ਦਸ ਤੋਂ ਬਾਰਾਂ ਕੁੜੀਆਂ ਨੂੰ ਰਿਜੈਕਟ ਕਰ ਦਿੰਦਾ ਕਿ ਮੈਨੂੰ ਇਹ ਨਹੀਂ, ਕੋਈ ਹੋਰ ਵਧੀਆ ਕੁੜੀ ਦਿਖਾਓ। ਤਾਂ ਜਿਹੜੀ ਸੁਨੀਤਾ ਪੁਜਾਰੀ ਮਾਲਕਣ ਸੀ ਕੋਠੀ ਦੀ ਕੋਠੇ ਦੀ, ਉਹ ਕਹਿੰਦੀ ਆ ਵੀ ਲਿਆਓ, ਜਿਹੜੀ ਨਵੀਂ ਕੁੜੀ ਆਈ ਆ ਉਹਨੂੰ ਲੈ ਕੇ ਆਓ, ਸ਼ਾਇਦ ਉਹ ਪਸੰਦ ਆ ਜਾਊਗੀ। ਜਿੱਦਾਂ ਹੀ ਤਾਨੀਆ ਬਾਹਰ ਆਉਂਦੀ ਆ, ਇੱਕ ਦੂਜੇ ਨੂੰ ਦੇਖਦੇ ਨੇ ਤੇ ਤੁਸੀਂ ਉਹਨਾਂ ਦੀ ਹਾਲਤ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਉਹਨਾਂ ਨੂੰ ਸੁੱਖ ਮਹਿਸੂਸ ਹੋਇਆ ਹੋਊਗਾ। ਤਾਨੀਆ ਨੇ ਇੱਕ ਸਿਆਣਪ ਇਹ ਕੀਤੀ ਕਿ ਉਹ ਮਾਲਕਣ ਦੇ ਸਾਹਮਣੇ ਉਹਨੇ ਰਿਐਕਟ ਨਹੀਂ ਕੀਤਾ, ਇਹ ਉਹਨੇ ਨਹੀਂ ਸ਼ੋਅ ਹੋਣ ਦਿੱਤਾ ਕਿ ਇਹ ਉਹਦਾ ਪਤੀ ਆ, ਕਿਉਂਕਿ ਉਹ ਵੀ ਉਹਦੀ ਚਾਲ ਨੂੰ ਸਮਝ ਚੁੱਕੀ ਸੀ। ਬਾਅਦ ਦੇ ਵਿੱਚ ਉਹ ਕਹਿੰਦਾ ਜੀ ਮੈਨੂੰ ਆਹ ਕੁੜੀ ਪਸੰਦ ਆ, ਉਹਨੂੰ ਲੈ ਕੇ ਜਦੋਂ ਕਮਰੇ ਦੇ ਵਿੱਚ ਜਾਂਦਾ, ਦੋਨੋਂ ਜੱਫੀ ਪਾ ਕੇ ਰੋਂਦੇ ਨੇ, ਇੱਕ ਦੂਜੇ ਇੱਕ ਦੂਜੇ ਦੇ ਗਲ ਲੱਗ ਕੇ ਰੋਂਦੇ ਨੇ, ਜਿੱਦਾਂ ਇੱਕ ਪਤੀ ਪਤਨੀ ਦਾ ਇੰਨਾ ਜ਼ਿਆਦਾ ਪਿਆਰ ਸੀ, ਇੱਕ ਦੂਜੇ ਤੋਂ ਵਿਛੜ ਗਏ ਸੀਗੇ ਉਹ। ਅਤੇ ਥੋੜ੍ਹੀ ਦੇਰ ਆਪਣੀਆਂ ਗੱਲਾਂ ਬਾਤਾਂ ਕਰਨ ਤੋਂ ਬਾਅਦ ਹੁਣ ਉਹ ਕਹਿੰਦਾ ਵੀ ਮੈਂ ਤੈਨੂੰ ਇੱਥੋਂ ਲੈ ਕੇ ਜਾਊਂਗਾ। ਅਤੇ ਸਾਹਿਲ ਦਾ ਪਲਾਨ ਇਹ ਸੀ, ਹੁਣ ਇੱਥੋਂ ਉਹਨੇ ਪੁਲਿਸ ਨੂੰ ਫੋਨ ਕਰਨਾ ਸੀ ਅਤੇ ਉਹ ਆਪਣਾ ਫੋਨ ਕੱਢ ਕੇ ਪੁਲਿਸ ਦਾ ਨੰਬਰ ਮਿਲਾਉਂਦਾ ਵਾ, ਸਾਰੀ ਗੱਲ ਦੱਸ ਦਿੰਦਾ ਵਾ ਕਿ ਇੱਦਾਂ ਇੱਦਾਂ ਕਰਕੇ ਮੈਂ ਫਲਾਣਾ ਕਮਰਾ, ਫਲਾਣਾ ਕੋਠਾ, ਫਲਾਣਾ ਇਲਾਕਾ, ਵੀ ਇੱਥੇ ਤੁਸੀਂ ਆ ਜਾਓ, ਇੱਥੇ ਬਹੁਤ ਗਲਤ ਕੰਮ ਚੱਲ ਰਿਹਾ ਵਾ। ਪੁਲਿਸ ਨੇ ਬਹੁਤ ਤੇਜ਼ੀ, ਬਹੁਤ ਫੁਰਤੀਲਾਪਨ ਦਿਖਾਇਆ, ਇੱਕਦਮ ਉੱਥੇ ਆਉਂਦੀ ਆ ਜੀ, ਰੇਡ ਕਰਦੀ ਆ। ਕੱਲੀ ਸੁਨੀਤਾ ਮਾਲਕਣ ਨਹੀਂ, ਹੋਰ ਪਤਾ ਨਹੀਂ ਕਿੰਨੀਆਂ ਕੁ ਸੀਗੀਆਂ ਉੱਥੇ ਕੋਠੇ ਦੀਆਂ ਮਾਲਕਣਾਂ, ਜੋ ਕੁੜੀਆਂ ਨੂੰ ਇੱਦਾਂ ਲਿਆ ਕੇ ਉੱਥੇ ਆ ਜਿਸਮ ਫਰੋਸ਼ੀ ਦਾ ਧੰਦਾ ਜਿਨ੍ਹਾਂ ਤੋਂ ਕਰਾਇਆ ਜਾਂਦਾ ਸੀ, ਅਤੇ ਕਈ ਕੁੜੀਆਂ ਨੂੰ ਉੱਥੋਂ ਬਚਾਇਆ ਗਿਆ। ਤਾਨੀਆ ਦਾ ਤਾਂ ਉੱਥੇ ਬਚਾਅ ਹੋਇਆ ਹੀ ਹੋਇਆ, ਤਾਨੀਆ ਅਤੇ ਸਾਹਿਲ ਤਾਂ ਆਪਸ 'ਚ ਮਿਲੇ ਹੀ ਮਿਲੇ। ਅਤੇ ਬਾਅਦ ਦੇ ਵਿੱਚ ਖੁਲਾਸਾ ਕੀਤਾ ਜੀ ਉਹਨੇ, ਸੁਨੀਤਾ ਪੁਜਾਰੀ ਨੇ, ਕਿ ਇਹ ਜਿਹੜੇ ਬੰਦੇ ਅਸੀਂ ਅਲੱਗ-ਅਲੱਗ ਥਾਵਾਂ 'ਤੇ ਛੱਡੇ ਹੋਏ ਨੇ, ਇਹ ਬੱਸ ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ ਹੋ ਗਏ, ਉੱਥੇ ਜਿਹੜੀ ਵੀ ਕੁੜੀ ਇਹਨਾਂ ਨੂੰ ਇਕੱਲੀ ਦਿਖਦੀ ਆ, ਕੋਈ ਵੀ ਭਾਵੇਂ ਵਿਆਹੀ ਹੋਈ ਹੋਵੇ ਅਤੇ ਭਾਵੇਂ ਅਨਮੈਰਿਡ ਹੋਵੇ, ਜੋ ਦੇਖਣ ਨੂੰ ਠੀਕ ਠਾਕ ਆ, ਸੋਹਣੀ ਲੱਗਦੀ ਆ, ਅਤੇ ਇਹ ਉਹਨਾਂ 'ਤੇ ਨਿਗਾਹ ਰੱਖਦੇ ਨੇ, ਉਹਨਾਂ ਦੇ ਨਾਲ ਸਫ਼ਰ ਕਰਦੇ ਨੇ, ਇੱਦਾਂ ਉਹਨਾਂ ਨੂੰ ਗੱਲਾਂ ਦੇ ਵਿੱਚ ਲਾ ਕੇ ਇੱਥੇ ਲੈ ਆਉਂਦੇ ਨੇ। ਅਤੇ ਉਹ ਸਾਰੇ ਲੋਕਾਂ ਨੂੰ ਜੀ ਬਣਦੀ ਸਜ਼ਾ ਦਿੱਤੀ ਗਈ ਅਤੇ ਸਾਹਿਲ ਤਾਨੀਆ ਨੂੰ ਲੈ ਕੇ ਆਪਣੇ ਘਰ ਚਲਾ ਗਿਆ। ਕਿੱਦਾਂ ਲੱਗੀ ਜੀ ਅੱਜ ਦੀ ਇਹ ਕ੍ਰਾਈਮ ਸਟੋਰੀ, ਜ਼ਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕ੍ਰਾਈਮ ਸਟੋਰੀ ਲੈ ਕੇ, ਹੋਰ ਨਵਾਂ ਵਿਸ਼ਾ ਲੈ ਕੇ ਜਲਦੀ ਹਾਜ਼ਰ ਹੋਣਾ।